ਸਤਿ ਸ੍ਰੀ ਅਕਾਲ ਦੋਸਤੋ, ਬਠਿੰਡਾ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੀ ਹੋਈ ਚੋਣ, ਜਿਸ ਦੇ ਵਿੱਚ ਭਾਈ ਹਰਦੀਪਕ ਸਿੰਘ ਖਾਲਸਾ ਜੀ ਦੋ ਹਜ਼ਾਰ ਤੋਂ ਉੱਪਰ ਵੋਟਾਂ ਦੇ ਨਾਲ ਜੇਤੂ ਐਲਾਨੇ ਗਏ। ਬੜੀ ਅਮਨ ਅਮਾਨ ਨਾਲ ਹੋਈ ਇਹ ਚੋਣ ਅਤੇ ਇਸ ਚੋਣ ਦੇ ਵਿੱਚ ਸੰਗਤਾਂ ਦਾ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਇਸ ਦੇ ਵਿੱਚ ਕੁੱਲ ਪਚਾਸੀ ਸੌ ਇਕਾਨਵੇਂ ਦੇ ਕਰੀਬ ਜੋ ਵੋਟਾਂ ਪਈਆਂ ਅਤੇ ਤਿੰਨ ਸੌ ਚਾਰ ਦੇ ਕਰੀਬ ਜੋ ਹੈ ਰੱਦ ਹੋਈਆਂ। ਭਾਈ ਹਰਦੀਪਕ ਸਿੰਘ ਖਾਲਸਾ ਜੀ ਨੂੰ ਪੰਜ ਹਜ਼ਾਰ ਤਿਰਾਸੀ ਵੋਟਾਂ ਅਤੇ ਮੁੱਖ ਵਿਰੋਧੀ ਰਜਿੰਦਰ ਸਿੰਘ ਸਿੱਧੂ ਨੂੰ ਉਨੱਤੀ ਸੌ ਸਤਾਈ ਦੇ ਕਰੀਬ ਵੋਟਾਂ ਮਿਲੀਆਂ ਅਤੇ ਇਸ ਤਰ੍ਹਾਂ ਦੋ ਹਜ਼ਾਰ ਦੇ ਕਰੀਬ ਭਾਈ ਹਰਦੀਪਕ ਸਿੰਘ ਖਾਲਸਾ ਜੀ ਜੇਤੂ ਐਲਾਨੇ ਗਏ ਤੇ ਸੰਗਤਾਂ ਵੱਲੋਂ ਗੱਤਕਾ ਖੇਡ ਕੇ ਇਸ ਖੁਸ਼ੀ ਦੇ ਪਲ ਨੂੰ ਮਨਾਇਆ ਗਿਆ, ਕਿਉਂਕਿ ਭਾਈ ਹਰਦੀਪਕ ਸਿੰਘ ਖਾਲਸਾ ਜੀ ਬੜੇ ਹੀ ਪੜ੍ਹੇ ਲਿਖੇ ਅਤੇ ਸੂਝਵਾਨ ਵਿਅਕਤੀ ਨੇ। ਅਤੇ ਇਸ ਤੋਂ ਬਾਅਦ ਸੰਗਤਾਂ ਨੇ ਪੈਦਲ ਚਾਲੇ ਪਾਏ ਅਤੇ ਗੁਰੂ ਨਾਨਕਪੁਰਾ ਦੇ ਵਿੱਚ ਮੁਹੱਲਾ 'ਚ ਸਥਿਤ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਹਰਦੀਪਕ ਸਿੰਘ ਖਾਲਸਾ ਜੀ ਨੇ ਮੱਥਾ ਟੇਕਿਆ। ਸੰਗਤਾਂ ਗੱਤਕਾ ਖੇਡਦੀਆਂ ਹੋਈਆਂ ਉਹਨਾਂ ਨੂੰ ਗੁਰਦੁਆਰਾ ਸਾਹਿਬ ਤੱਕ ਲੈ ਕੇ ਗਏ ਤੇ ਭਾਰੀ ਉਤਸ਼ਾਹ ਦੇ ਵਿੱਚ, ਜੈਕਾਰਿਆਂ ਦੇ ਵਿੱਚ ਉਹ ਪਹੁੰਚੇ। ਇਸ ਤੋਂ ਬਾਅਦ ਸੰਗਤਾਂ ਨੇ ਕਿਲ੍ਹਾ ਮੁਬਾਰਕ ਜਾ ਕੇ ਗੁਰੂ ਸਾਹਿਬਾਨ ਦੇ ਦਰਸ਼ਨ ਕੀਤੇ ਅਤੇ ਸੰਗਤਾਂ ਵੱਲੋਂ ਦਿੱਤੀ ਇਸ ਜਿੱਤ ਦਾ, ਬਖਸ਼ੀ ਜਿੱਤ ਦਾ ਸ਼ੁਕਰਾਨਾ ਕੀਤਾ। ਸੰਗਤਾਂ ਵੱਲੋਂ ਭਾਈ ਹਰਦੀਪਕ ਸਿੰਘ ਖਾਲਸਾ ਜੀ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਸਾਡੀਆਂ ਬੀਬੀਆਂ ਭੈਣਾਂ ਵੱਲੋਂ ਵੀ ਉਹਨਾਂ ਨੂੰ ਸਰੋਪਾ ਭੇਟ ਕੀਤਾ ਗਿਆ। ਸਮੁੱਚੀ ਸੰਗਤ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਗੁਰਦੁਆਰਾ ਸਾਹਿਬ ਅਤੇ ਗੁਰਦੁਆਰੇ ਨਾਲ ਸੰਬੰਧਿਤ ਸੰਸਥਾਵਾਂ ਦੇ ਵਿੱਚ ਨੂੰ ਵਧੀਆ ਤਰੀਕੇ ਨਾਲ ਚਲਾ ਸਕਣ ਅਤੇ ਉਹ ਜਿਸ ਤਰ੍ਹਾਂ ਪਹਿਲਾਂ ਤਰੱਕੀ ਦੀਆਂ ਬੁਲੰਦੀਆਂ ਛੂੰਹਦੇ ਸੀ ਅਤੇ ਉਹਨਾਂ ਤਰੱਕੀਆਂ ਦੀਆਂ ਬੁਲੰਦੀਆਂ 'ਤੇ ਲਿਜਾ ਸਕਣ ਅਤੇ ਗਰੀਬ ਪਰਿਵਾਰਾਂ ਦੀ ਉਹ ਮਦਦ ਇੱਥੇ ਕਰ ਸਕਣ। ਸੋ ਬਹੁਤ ਬਹੁਤ ਵਧਾਈਆਂ ਸਮੁੱਚੀ ਸਾਧ ਸੰਗਤ ਨੂੰ।